ਇੱਕ ਬਾਬਾ ਜੀ ਜਿਹੜੇ ਵੱਖ-ਵੱਖ ਤਰ੍ਹਾਂ ਦਾ ਜੂਸ ਬਣਾ ਕੇ ਪਿਆਉਂਦੇ ਨੇ, ਪਰ ਉਹ ਵੱਖਰਾ ਏ, ਤੇ ਉਹ ਵੱਖਰਾ ਕਿਵੇਂ ਆ, ਬਾਬਾ ਜੀ ਨਾਲ ਮਿਲ ਕੇ ਗੱਲਬਾਤ ਕਰਦੇ ਆ।
ਮੈਂ ਸਾਢੇ ਪੰਜ ਵਜੇ ਇੱਥੇ ਪਹੁੰਚ ਜਾਂਦਾ, ਛੇ ਵਜੇ ਰੇਹੜੀ ਤੇ ਜੂਸ ਬਣਨਾ ਤਿਆਰ ਹੋ ਜਾਂਦਾ। ਗੱਡੀ ਦੇ ਵਿੱਚ ਹੀ ਮੈਂ ਰੱਖਦਾ ਸਮਾਨ, ਉਹਦੇ ਵਿੱਚ ਹੀ ਇਨਵੇਟਰ ਬੈਟਰੀ ਲੱਗੀ ਹੈ, ਉਹਦੇ ਨਾਲ ਹੀ ਉਸੇ ਲਾਈਟ ਨਾਲ ਹੀ ਮਿਕਸੀਆਂ ਦੋਵੇਂ ਚੱਲਦੀਆਂ।
ਹਾਂ ਹਾਂ ਆਮ ਤੌਰ ਤੇ ਹੁੰਦਾ ਵੀ ਮੌਸਮੀ ਦਾ ਜੂਸ ਹੋ ਗਿਆ, ਕੇਲਾ ਸ਼ੇਕ, ਬਨਾਨਾ ਸ਼ੇਕ।
ਹਾਂਜੀ। ਨਹੀਂ, ਮੈਨੂੰ ਉਹ ਮੈਂ ਉਹ ਸ਼ੌਕ ਨਹੀਂ, ਮੈਨੂੰ ਮੈਨੂੰ ਪੈਸੇ ਵੱਟਣ ਦਾ ਸ਼ੌਕ ਨਹੀਂ ਗਾ।
ਹਾਂ
ਮੈਨੂੰ ਤੇ ਲੋਕਾਂ ਦੀ ਜ਼ਿੰਦਗੀ ਨਾਲ ਹੈ ਵੀ ਲੋਕਾਂ ਦੀ ਜ਼ਿੰਦਗੀ ਸਿਹਤ ਚੰਗੀ ਹੋਵੇ। ਜਿਹੜਾ ਮੈਂ ਚੀਜ਼ ਬਣਾ ਰਿਹਾ ਇਹ ਅੰਮ੍ਰਿਤ ਆ। ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਜਿਹੜਾ ਚਾਊਮੀਨ ਬਰਗਰ ਆ ਨਾ, ਇਹਦੇ ਵਿੱਚ ਆ ਮੈਦਾ, ਇਹ ਪੇਟ ਦੇ ਵਿੱਚ ਜੰਮ ਜਾਂਦਾ, ਨਾੜੀਆਂ 'ਚ ਜੰਮ ਜਾਂਦਾ, ਇਹ ਨਿਕਲਦਾ ਨਹੀਂ।
ਹੂੰ
ਲੇਕਿਨ ਇਹ ਚੀਜ਼ ਜਿਹੜੀ ਆ ਇਹ ਇਹਨੂੰ ਕੱਢ ਦਿੰਦੀ। ਜੇ ਕੋਈ ਗੱਡੀ 'ਚ ਬੈਠਾ ਪੀਣ ਦਾ ਆ ਤੇ ਉਹਨੂੰ ਗੱਡੀ 'ਚ ਜੂਸ ਫੜਾਉਂਗਾ, ਲੇਕਿਨ ਪੈਸੇ ਨਹੀਂ ਦੇਖੇਗਾ, ਮੈਂ ਪੈਸਿਆਂ ਵਾਸਤੇ ਆਵਾਜ਼ ਨਹੀਂ ਮਾਰਦਾ, ਉਹਦੀ ਮਰਜ਼ੀ ਹੈ।
ਹੂੰ ਪੈਸੇ ਦੇਣੇ ਉਹਦੀ ਮਰਜ਼ੀ ਆ।
ਔਰ ਨਿਰਣੇ ਕਾਲਜੇ ਕੋਈ ਚਾਹ ਨਹੀਂ ਪੀਣੀ ਘਰੋਂ, ਕੁਛ ਨਹੀਂ, ਆਣ ਕੇ ਸਿੱਧੇ ਆ ਕੇ ਖੜੋ ਤੇ ਗਲਾਸ ਪੀਓ ਤੇ ਘੰਟੇ ਬਾਅਦ ਜੋ ਮਰਜ਼ੀ ਕਰ ਲਓ।
ਹਾਂ
ਜੇ ਕਿਸੇ ਨੇ ਸਿੱਖਣਾ ਹੋਇਆ ਤਾਂ ਸਿੱਖ ਲਵੇ, ਅੱਗੇ ਕਿਤੇ ਕੰਮ ਆਊਗਾ ਦੁਨੀਆ ਦੇ। ਅੱਜ ਤੋਂ ਕੁਝ ਸਾਲਾਂ ਨੂੰ ਇਹ ਆਪਾਂ ਨੂੰ ਇੱਥੇ ਆਉਣਾ ਪੈਣਾ, ਆਯੁਰਵੇਦ ਤੇ ਹੀ ਆਉਣਾ ਪੈਣਾ।
ਲੋਕ ਕਿਵੇਂ ਫਿਰ ਬਾਅਦ ਚ ਰਿਵਿਊ ਦਿੰਦੇ ਆ ਤੁਹਾਨੂੰ ਜਦੋਂ ਪੀ ਕੇ ਇੱਕ ਦੋ ਦਿਨਾਂ ਬਾਅਦ ਜਾਂ?
ਹਾਂਜੀ, ਡੇਲੀ ਆਉਂਦੇ ਆ ਜਿਹੜੇ ਪੀਣ, ਕਹਿੰਦੇ ਭਾਜੀ ਬਹੁਤ ਮਜ਼ਾ ਆ ਗਿਆ, ਕਹਿੰਦਾ ਪੀਣ ਦਾ, ਲੱਗਦਾ ਸੀ ਕੌੜਾ ਪਰ ਇਹ ਤਾਂ ਬਹੁਤ ਵਧੀਆ ਚੀਜ਼ ਹੈ।
ਹਾਂ ਅੱਛਾ। ਹਾਂ
ਮੈਂ ਬਹੁਤ ਹੀ ਸੰਤੁਸ਼ਟ ਹਾਂ। ਮੈਂ ਤਾਂ ਚਾਹੁੰਦਾ ਵੀ ਜਿੰਨੇ ਵੀ ਸਾਰੀ ਯੂਨੀਵਰਸਿਟੀ ਆ ਮੇਰੇ ਕੋਲ ਆਣ ਕੇ ਖੜ ਜਾਵੇ ਤੇ ਆਣ ਕੇ ਜੂਸ ਪੀਵੇ, ਜਿੰਨਾ ਵੀ ਪੀ ਸਕਦੇ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਜਿਹੜੀ ਕਹਾਣੀ ਤੁਹਾਡੇ ਅੱਗੇ ਲੈ ਕੇ ਆਏ ਆ, ਇਹ ਕਹਾਣੀ ਬਿਲਕੁਲ ਪੰਜਾਬੀ ਯੂਨੀਵਰਸਿਟੀ ਦੇ ਗੇਟ ਦੇ ਸਾਹਮਣੇ ਹੀ ਆ। ਇੱਕ ਬਾਬਾ ਜੀ ਜਿਹੜੇ ਵੱਖ-ਵੱਖ ਤਰ੍ਹਾਂ ਦਾ ਜੂਸ ਬਣਾ ਕੇ ਪਿਆਉਂਦੇ ਨੇ, ਪਰ ਉਹ ਵੱਖਰਾ ਏ, ਤੇ ਉਹ ਵੱਖਰਾ ਕਿਵੇਂ ਆ, ਬਾਬਾ ਜੀ ਨਾਲ ਮਿਲ ਕੇ ਗੱਲਬਾਤ ਕਰਦੇ ਆ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੇ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਬੇਟਾ।
ਨਾਮ ਕੀ ਹੈ ਜੀ ਤੁਹਾਡਾ ਤੇ ਉਮਰ ਕਿੰਨੀ ਆ?
ਮੇਰਾ ਨਾਮ ਅਜੈਬ ਸਿੰਘ ਹੈ, ਬਹੱਤਰ ਸਾਲ ਮੇਰੀ ਉਮਰ ਹੈ, ਦਸ ਇੱਕ ਉੱਨੀ ਸੌ ਚੁਰੰਜਾ ਦਾ ਮੇਰਾ ਬਰਥਡੇ।
ਹੂੰ ਅੱਛਾ ਜੀ, ਅੱਛਾ ਜੀ, ਵੈਸੇ ਤਕੜੇ ਪਏ ਹੋ ਜੀ।
ਠੀਕ ਹੈ ਜੀ, ਬਸ ਗੁਰੂ ਦੀ ਕਿਰਪਾ
ਹਾਂ, ਜਿਹੜਾ ਤੁਸੀਂ ਯੂਨੀਵਰਸਿਟੀ ਦੇ ਗੇਟ ਅੱਗੇ ਜੀ ਵੱਖ-ਵੱਖ ਤਰ੍ਹਾਂ ਦਾ ਜੂਸ ਪਿਆਉਂਦੇ ਹੋ, ਤਾਂ ਲੋਕ ਉਹ ਪੀ ਕੇ ਬੜਾ ਖੁਸ਼ ਹੁੰਦੇ ਆ, ਉਹਦੇ ਬਾਰੇ ਜ਼ਰੂਰ ਦੱਸੋ ਜੀ ਸਾਨੂੰ।
ਜੀ। ਜੀ। ਇਸ ਤਰ੍ਹਾਂ ਜੀ ਮੈਂ ਜਿਹੜਾ ਜੂਸ ਬਣਾਉਣਾ, ਮੈਂ ਸਿੱਖਿਆ ਸੀਗਾ ਕਿਤੋਂ।
ਅੱਛਾ।
ਮੈਂ ਕੈਥਲ ਗਿਆ ਸੀ ਆਪਣੀ ਬਿਟੀਆ ਕੋਲ, ਤੇ ਸਵੇਰੇ ਸਵੇਰੇ ਬਿਟੀਆ ਕਹਿੰਦੀ ਵੀ ਡੈਡੀ ਮੈਨੂੰ ਨਾ ਬੱਸ ਸਟੈਂਡ ਤੇ ਛੱਡਿਓ।
ਹੂੰ ਹੂੰ
ਮੈਂ ਚਲੋ ਵੀ ਛੱਡਿਆ ਉਹਨੇ। ਫਿਰ ਮੈਂ ਆਉਂਦਿਆਂ ਦੇਖਿਆ ਦੋ ਰੇਹੜੀਆਂ ਲੱਗੀਆਂ ਸੀਗੀਆਂ ਜਿੱਥੇ ਜੂਸ ਬਣ ਰਿਹਾ ਸੀਗਾ ਇਹ ਵੀ।
ਹੂੰ
ਇੱਕ ਤੇ ਸਰਦਾਰ ਜੀ ਸੀਗੇ, ਇੱਕ ਤੇ ਇੱਕ ਲੜਕੀ ਸੀਗੀ।
ਅੱਛਾ ਜੀ।
ਤੇ ਉਹ ਲੜਕੀ ਨੇ ਮੈਰਿਜ ਨਹੀਂ ਕਰਾਈ, ਤੇ ਕਹਿੰਦੀ ਮੈਂ ਕਰਾਉਣੀ ਨਹੀਂ।
ਹੂੰ
ਸਾਰੇ ਪੇਰੈਂਟਸ ਨੇ ਉਹਨੂੰ ਇਕੱਠੇ ਹੋ ਕੇ ਵੀ ਕਿਹਾ, ਲੇਕਿਨ ਉਹ ਨਹੀਂ ਮੰਨੀ ਵੀ ਮੈਂ ਨਹੀਂ ਮੈਰਿਜ ਕਰਾਉਣੀ ਤੇ ਮੈਂ ਤਾਂ ਇਹੋ ਹੀ ਕੰਮ ਕਰਨਾ।
ਹੂੰ
ਮੈਂ ਉਹਦੇ ਕੋਲ ਗਿਆ, ਮੈਂ ਸਤਿ ਸ਼੍ਰੀ ਅਕਾਲ ਬੁਲਾਈ, ਮੈਂ ਬੇਟਾ ਜੀ ਸਤਿ ਸ਼੍ਰੀ ਅਕਾਲ। ਤੇ ਉਹ ਕਹਿੰਦੀ ਅੰਕਲ ਜੀ ਮੈਂ ਲੜਕਾ ਨਹੀਂ, ਮੈਂ ਲੜਕੀ ਹਾਂ।
ਅੱਛਾ।
ਮੈਂ ਬੇਟਾ ਜੀ ਲੜਕੀ ਹੋਣ ਤੇ ਤਾਂ ਸਾਨੂੰ ਮਾਣ ਹੈ ਵੀ ਸਾਡੀਆਂ ਲੜਕੀਆਂ ਤਾਂ ਹੁਣ ਅੱਜ ਹਵਾਈ ਜਹਾਜ਼ ਵੀ ਚਲਾਉਂਦੀਆਂ, ਤੇ ਤੁਸੀਂ ਜਿਹੜਾ ਕੰਮ ਕਰ ਰਹੇ ਹੋ ਲੜਕੇ ਕਰ ਸਕਦੇ ਆ, ਤੁਸੀਂ ਤਾਂ ਉਹਨਾਂ ਨਾਲੋਂ ਵਧੀਆ ਕਰ ਰਹੇ ਹੋ।
ਹੂੰ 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 ਹੂੰ
ਉਹ ਬਹੁਤ ਖੁਸ਼ ਹੋਈ ਤੇ ਉਹਨੇ ਉੱਥੋਂ ਮੈਂ ਜੂਸ ਪੀਤਾ, ਮੈਂ ਚਲੇ ਗਿਆ।
ਹੂੰ।
ਉਸ ਤੋਂ ਬਾਅਦ ਅਗਲੇ ਦਿਨ ਮੈਂ ਫੇਰ ਗਿਆ ਬੱਸ ਤੇ ਚੜਾਉਣ ਬਿਟੀਆ ਨੂੰ। ਜਦੋਂ ਮੈਂ ਵਾਪਸ ਆਇਆ, ਮੈਂ ਫੇਰ ਉੱਥੇ ਚਲੇ ਗਿਆ।
ਅੱਛਾ ਜੀ।
ਤੇ ਉਹਨਾਂ ਨੂੰ ਮੈਂ ਕਿਹਾ ਵੀ ਗਲਾਸ ਦੇ ਦਿਓ, ਉਹਨਾਂ ਨੇ ਦੇ ਦਿੱਤਾ, ਮੈਂ ਪੀ ਲਿਆ।
ਹੂੰ।
ਫਿਰ ਮੈਂ ਪੁੱਛਿਆ, ਮੈਂ ਬੇਟਾ ਜੀ ਮੈਂ ਇਹ ਸਿੱਖ ਸਕਦਾ?
ਹੂੰ।
ਕਹਿੰਦੀ ਕਿਉਂ ਨਹੀਂ, ਹੁਣੇ ਸਿੱਖੋ।
ਅੱਛਾ।
ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਹੁਣ ਤਾਂ ਨਹੀਂ, ਮੈਂ ਸਵੇਰੇ ਤੜਕੇ ਆ ਜਾਊਂਗਾ, ਤੁਸੀਂ ਕਿੰਨੇ ਵਜੇ ਆਉਂਦੇ? ਕਹਿੰਦੀ ਮੈਂ ਸਾਢੇ ਪੰਜ ਵਜੇ ਇੱਥੇ ਆ ਜਾਂਦੀ ਹਾਂ। ਮੈਂ ਕਿਹਾ ਜੀ ਮੈਂ ਤੁਹਾਨੂੰ ਸਵੇਰੇ ਇੱਥੇ ਸਾਢੇ ਪੰਜ ਤੋਂ ਪਹਿਲਾਂ ਮਿਲੂੰਗਾ।
ਹੂੰ।
ਤੇ ਉਹ ਗੱਲ ਹੋਈ, ਮੈਂ ਪਹਿਲਾਂ ਪਹੁੰਚ ਗਿਆ, ਉਹ ਬਾਅਦ ਚ ਆਏ।
ਅੱਛਾ।
ਆਏ ਨਾਲ ਸਮਾਨ ਸਮੂਨ ਲਾਇਆ ਤੇ ਉਹਨੂੰ ਰੈਡੀ ਕੀਤਾ। ਮੈਨੂੰ ਬਸ ਜਦੋਂ ਦੁਕਾਨ ਚਾਲੂ ਹੋਈ ਤੇ ਉਹਨਾਂ ਨੇ ਜਿਹੜਾ ਸੀਗਾ ਆਪਣਾ ਗੱਲਾ ਉਹ ਮੈਨੂੰ ਸਮਾਤਾ।
ਹੂੰ। ਅੱਛਾ।
ਮੈਂ ਬੜਾ ਉਹ ਨਰਵਸ ਜਿਹਾ ਹੋ ਗਿਆ ਵੀ ਇਹ ਐਟਮ ਇੱਕ ਇਹੋ ਜਿਹੀ ਆ ਵੀ ਜਿਹੜੀ ਕਿਸੇ ਦੀ ਅਮਾਨਤ ਨੂੰ ਆਪਾਂ ਫੜਨਾ ਤੇ ਬਹੁਤ ਜ਼ਿੰਮੇਵਾਰੀ ਦਾ ਕੰਮ ਹੈ।
ਹਾਂ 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 ਬਿਲਕੁਲ।
ਚਲੋ ਮੈਂ ਚੁੱਪ, ਮੈਨੂੰ ਕਹਿੰਦੀ ਤੁਸੀਂ ਘਬਰਾਓ ਨਾ, ਫੜ ਲਓ, ਕੁਛ ਨਹੀਂ ਹੁੰਦਾ, ਜਿਹੜੇ ਪੈਸੇ ਆਉਣਗੇ, ਜੇ ਸੌ ਦਿੰਦਾ, ਜੇ ਵੀਹਾਂ ਦਾ ਦਿੱਤਾ ਤੇ ਬਾਕੀ ਅੱਸੀ ਦੇ ਦੇਣੇ, ਇਸ ਤਰ੍ਹਾਂ ਕਰਕੇ ਮੈਂ ਤੈਨੂੰ ਸਮਝਾਤਾ, ਮੈਂ ਕਰੀ ਗਿਆ।
ਹੂੰ।
ਥੋੜ੍ਹੇ ਚਿਰ ਬਾਅਦ ਮੈਂ ਸੈੱਟ ਜਿਹਾ ਹੋ ਗਿਆ। ਫਿਰ ਮੈਂ ਉਧਰ ਨਿਗਾਹ ਕੀਤੀ ਵੀ ਉਹ ਕੀ ਕੀ ਕਰ ਰਹੀ ਆ, ਵੀ ਕਿਸ ਤਰ੍ਹਾਂ ਪਾਣੀ ਪਾਉਂਦੀ ਆ ਜੱਗ ਦੇ ਵਿੱਚ, ਕਿਸ ਤਰ੍ਹਾਂ ਮਿਕਸੀ ਦੇ ਵਿੱਚ ਜੋ ਜੋ ਵੀ ਮਿਲਾਉਂਦੀ ਸੀ, ਉਹ ਐ ਦੇਖ ਰਿਹਾ ਸੀਗਾ ਉਹਦੇ ਵੱਲ।
ਅੱਛਾ। ਕੀ ਕੀ ਪਾਉਂਦੇ ਸੀ ਉਹ?
ਉਹ ਪਾਉਂਦੇ ਸੀ ਜੀ ਕੜੀ ਪੱਤਾ, ਸਹਿਜਨਾਂ ਦੇ ਪੱਤੇ, ਅਮਰੂਦ ਦੇ ਪੱਤੇ, ਅੰਬ ਦੇ ਪੱਤੇ ਤੇ ਜਾਮਨ ਦੇ ਪੱਤੇ, ਮਤਲਬ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਸਾਰੀਆਂ ਪਾਉਂਦੇ ਸੀ ਉਹ, ਵੀ ਜਿਨ੍ਹਾਂ ਨਾਲ ਜਿਵੇਂ ਕਿ ਬਿੱਲ ਦੇ ਪੱਤੇ ਵੀ ਪਾਉਂਦੇ ਸੀ ਉਹ।
ਹੂੰ। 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 ਅੱਛਾ। ਅੱਛਾ।
ਹਾਂਜੀ। ਤੇ ਮੈਂ ਦੇਖੀ ਗਿਆ, ਦੋ ਦਿਨ ਦੇਖੀ ਗਿਆ, ਤੀਸਰੇ ਦਿਨ ਉਹ ਮੈਨੂੰ ਕਹਿੰਦੇ ਵੀ ਅੰਕਲ ਜੀ ਮਸ਼ੀਨ ਸੰਭਾਲੋ।
ਠੀਕ ਆ। ਫਿਰ?
ਮੈਂ ਖੜ ਗਿਆ। ਜਦੋਂ ਮੈਂ ਖੜ ਗਿਆ ਤੇ ਮੈਂ ਸ਼ੁਰੂ ਕਰਤਾ ਤੇ ਉਹਦੀ ਸ਼ਾਇਦ ਹੋਊਗੀ ਮੇਰੇ 'ਚ ਨਿਗਾਹ, ਮੈਂ ਉਹਦੇ ਵੱਲ ਖਿਆਲ ਨਹੀਂ ਕੀਤਾ, ਮੈਂ ਆਪਣੇ ਧਿਆਨ ਨਾਲ ਉਹ ਕਰ ਰਿਹਾ ਸੀਗਾ।
ਹਾਂ। ਹੂੰ।
ਤੇ ਮੈਂ ਕਿਹਾ ਬੇਟਾ ਤਿਆਰ ਹੋ ਗਿਆ। ਕਹਿੰਦੇ ਅੰਕਲ ਜੀ ਐਲੋਵੇਰਾ ਪਾਇਆ? ਮੈਂ ਕਿਹਾ ਬੇਟਾ ਮੈਂ ਭੁੱਲ ਗਿਆ।
ਹੂੰ।
ਮੈਂ ਸੋਚਿਆ ਜੇ ਹੁਣ ਮੈਂ ਝੂਠ ਮਾਰਿਆ, ਵੇਖ ਤੇ ਲਿਆ ਇਹਨੇ ਤਾਂਹੀਓ ਪੁੱਛਿਆ, ਬਾਕੀ ਚੀਜ਼ਾਂ ਕਿਉਂ ਨਹੀਂ ਪੁੱਛੀਆਂ, ਇੱਕ ਚੀਜ਼ ਪੁੱਛੀ ਮੈਂ ਪਾਈ ਨਹੀਂ ਗੀ।
ਹਾਂ।
ਮੈਂ ਕਿਹਾ ਕਹਿੰਦੀ ਪਾ ਦਿਓ, ਮੈਂ ਪਾ ਦਿੱਤਾ।
ਹੂੰ।
ਚਲੋ ਜੀ ਹੋ ਗਿਆ।
ਹੂੰ।
ਫਿਰ ਹਲਦੀ ਬਾਰੇ ਪੁੱਛਿਆ, ਜੋ ਵੀ ਪੁੱਛਿਆ ਮੈਂ ਉਹਨੂੰ ਦੱਸ ਦਿੱਤਾ, ਸਾਰਾ ਸਹੀ ਸੀਗਾ।
ਹੂੰ।
ਤੇ ਕਹਿੰਦੇ ਠੀਕ ਹੈ ਜੀ। ਅਗਲੀ ਵਾਰੀ ਬਣਾਇਆ ਤੇ ਫਿਰ ਉਹ ਸਾਰਾ ਸਹੀ ਹੋ ਗਿਆ।
ਵਧੀਆ ਬਣ ਗਿਆ।
ਹਾਂਜੀ, ਵਧੀਆ ਬਣ ਗਿਆ।
ਅੱਛਾ, ਉੱਥੋਂ ਸਿੱਖੇ ਫਿਰ ਫਿਰ ਪੰਜਾਬ ਆ ਕੇ ਫਿਰ?
ਫਿਰ ਨਹੀਂ ਨਹੀਂ, ਮੈਂ ਹਰਿਆਣੇ 'ਚ ਸੀਗਾ, ਜਾਖਲ ਦੇ ਕੋਲ ਮੇਰਾ ਪਿੰਡ ਹੈ ਮਿਉਂਦ ਕਲਾਂ, ਮੈਂ ਉੱਥੇ ਸੀਗਾ ਤੇ ਉੱਥੋਂ ਹੀ ਫਿਰ ਮੈਂ ਵਾਪਸ ਆ ਗਿਆ, ਘਰੇ ਆਇਆ।
ਹਾਂ। ਹੂੰ।
ਉਦੋਂ ਬਾਅਦ ਅਸੀਂ ਪੈਲੀ ਵੇਚ ਦਿੱਤੀ, ਉੱਥੋਂ ਪੈਲੀ ਵੇਚ ਕੇ ਅਸੀਂ ਇੱਥੇ ਅਚਰਾਲ ਕਲਾਂ 'ਚ ਸਮਾਣੇ ਦੇ ਲਾਗੇ ਪੈਲੀ ਲੈ ਲਈ।
ਅੱਛਾ।
ਵਿੱਦਿਆ ਨਗਰ ਦੇ ਵਿੱਚ ਪਟਿਆਲੇ ਅਸੀਂ ਕੋਠੀ ਲੈ ਲਈ।
ਜਦੋਂ ਤੁਸੀਂ ਜੂਸ ਦੀ ਰੇਹੜੀ ਲਾਉਂਦੇ ਹੋ ਯੂਨੀਵਰਸਿਟੀ ਦੇ ਮੂਹਰੇ ਹਨਾ, ਸਵੇਰੇ ਕਿੰਨੇ ਕੁ ਵਜੇ ਆ ਜਾਂਦੇ ਹੋ?
ਹਾਂ ਜੀ, ਮੈਂ ਸਾਢੇ ਪੰਜ ਵਜੇ ਇੱਥੇ ਪਹੁੰਚ ਜਾਂਦਾ, ਛੇ ਵਜੇ ਰੇਹੜੀ ਤੇ ਜੂਸ ਬਣਨਾ ਤਿਆਰ ਹੋ ਜਾਂਦਾ।
ਅੱਛਾ।
ਹਾਂਜੀ, ਸਾਰਾ ਸਮਾਨ ਲੈ ਕੇ ਗੱਡੀ ਦੇ ਵਿੱਚ ਹੀ ਮੈਂ ਰੱਖਦਾ ਸਮਾਨ, ਉਹਦੇ ਵਿੱਚ ਹੀ ਇਨਵੇਟਰ ਬੈਟਰੀ ਲੱਗੇ ਆ, ਉਹਦੇ ਨਾਲ ਹੀ ਉਸੇ ਲਾਈਟ ਨਾਲ ਹੀ ਮਿਕਸੀਆਂ ਦੋਵੇਂ ਚੱਲਦੀਆਂ।
ਹਾਂ। ਹਾਂ। ਆਮ ਤੌਰ ਤੇ ਹੁੰਦਾ ਵੀ ਮੌਸਮੀ ਦਾ ਜੂਸ ਹੋ ਗਿਆ, ਕੇਲਾ ਸ਼ੇਕ ਹਨ, ਬਨਾਨਾ ਸ਼ੇਕ।
ਹਾਂਜੀ। ਨਹੀਂ, ਮੈਨੂੰ ਉਹ ਮੈਂ ਉਹ ਸ਼ੌਕ ਨਹੀਂ ਮੈਨੂੰ, ਮੈਨੂੰ ਪੈਸੇ ਵੱਟਣ ਦਾ ਸ਼ੌਕ ਨਹੀਂ ਗਾ।
ਹਾਂ।
ਮੈਨੂੰ ਤੇ ਲੋਕਾਂ ਦੀ ਜ਼ਿੰਦਗੀ ਨਾਲ ਹੈ ਵੀ ਲੋਕਾਂ ਦੀ ਜ਼ਿੰਦਗੀ ਸਿਹਤ ਚੰਗੀ ਹੋਵੇ ਤੇ ਵੀ ਮਤਲਬ ਮੈਂ ਪੁੰਨ ਦਾ ਕੰਮ ਕਰਨਾ ਚਾਹੁੰਦਾ।
ਹੂੰ।
ਇਹ ਅੰਮ੍ਰਿਤ ਆ ਜਿਹੜਾ ਮੈਂ ਚੀਜ਼ ਬਣਾ ਰਿਹਾ, ਇਹ ਅੰਮ੍ਰਿਤ ਆ।
ਕੀ ਕੀ ਹੁੰਦਾ ਜੀ ਫਿਰ, ਕਾਹਦਾ ਕਾਹਦਾ ਜੂਸ ਹੁੰਦਾ ਤੁਹਾਡੇ ਕੋਲ?
ਇਹਦੇ ਵਿੱਚ ਸਾਡੇ ਕੋਲ ਤੇ ਦੋ ਜੂਸ ਹੈ ਜੀ, ਇੱਕ ਤਾਂ ਪੇਠੇ ਦਾ, ਉਹਦੇ ਵਿੱਚ ਚੁਕੰਦਰ ਪੈਂਦਾ, ਤੇ ਜਿਹੜਾ ਗ੍ਰੀਨ ਜੂਸ ਆ ਉਹਦੇ ਵਿੱਚ ਚੁਕੰਦਰ ਨਹੀਂ ਪੈਂਦਾ।
ਹਾਂ, ਓਕੇ। ਹੂੰ
ਉਹਦਾ ਕਾਰਨ ਹੈ ਕਿ ਜਿਹੜਾ ਗ੍ਰੀਨ ਆ, ਉਹ ਜਦੋਂ ਚੁਕੰਦਰ ਪਊਗਾ ਉਹਦਾ ਰੰਗ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ, ਚੰਗਾ ਨਹੀਂ ਲੱਗਦਾ।
ਹੂੰ ਹੂੰ
ਤੇ ਜਿਹੜਾ ਪੇਠੇ ਦੇ ਵਿੱਚ ਪੈਂਦਾ ਚੁਕੰਦਰ, ਉਹ ਐਂ ਹੋ ਜਾਂਦਾ ਜਿਵੇਂ ਗੁਲਾਬ ਖਿੜਿਆ ਹੁੰਦਾ, ਇੰਨਾ ਸੋਹਣਾ ਉਹਦਾ ਕਲਰ ਹੋ ਜਾਂਦਾ।
ਹੂੰ ਚਿਹਰਾ ਵੀ ਫਿਰ ਖਿੜ ਜਾਂਦਾ ਹੋਊ ਗੁਲਾਬ ਵਾਂਗੂ, ਸਿਹਤ ਵਧੀਆ ਰਹਿੰਦੀ ਹੈ।
ਹਾਂਜੀ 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 ਤੇ ਹਾਂਜੀ, ਬਸ ਇੱਕ ਹੈਗੀ ਆ ਵੀ ਜਿਹੜਾ ਪੇਠਾ ਹੈ ਉਹਦੇ ਵਿੱਚ ਔਲਾ ਨਹੀਂ ਪੈਂਦਾ, ਔਰ ਜਿਹੜਾ ਗ੍ਰੀਨ ਜੂਸ ਹੈ ਉਹਦੇ ਵਿੱਚ ਚੁਕੰਦਰ ਨਹੀਂ ਪੈਂਦਾ।
ਹੂੰ ਹੂੰ ਮੈਂ ਦੇਖਿਆ ਸੀਗਾ ਕਾਫੀ ਦਰਖਤਾਂ ਦੇ ਪੱਤੇ ਵੀ ਉੱਥੇ ਰੱਖੇ ਹੋਏ ਸੀ ਤੁਹਾਡੇ, ਉਹ ਸਾਰੇ ਪੱਤੇ ਫਿਰ ਉਹ ਵੀ ਵਿੱਚ ਪੈਂਦੇ ਜੂਸ ਦੇ?
ਹਾਂਜੀ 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 ਜੇ ਗ੍ਰੀਨ ਜੂਸ ਦੇ ਵਿੱਚ ਪੈਂਦੇ ਆ।
ਸੋ ਗ੍ਰੀਨ ਜੂਸ ਦੇ ਵਿੱਚ ਪੈਂਦੇ ਕਾਹਦੇ ਕਾਹਦੇ ਪੱਤੇ ਹੁੰਦੇ ਆ?
ਹਾਂਜੀ, ਉਹ ਪੱਤੇ ਜਿਹੜੇ ਆ ਉਹ ਪੇਠੇ 'ਚ ਵੀ ਪੈਂਦੇ ਆ।
ਅੱਛਾ, ਠੀਕ।
ਹਾਂਜੀ, ਅਲਬੇਰਾ ਵੀ ਪੈਂਦਾ, ਹਲਦੀ ਵੀ ਪੈਂਦੀ ਆ, ਸਹਿਜਣਾ ਵੀ ਪੈਂਦਾ, ਕੜੀ ਪੱਤਾ ਵੀ ਪੈਂਦਾ, ਅਮਰੂਦ ਵੀ ਪੈਂਦਾ, ਅੰਬ ਦਾ ਵੀ ਪੈਂਦਾ, ਜਾਮਨ ਦਾ ਵੀ ਪੈਂਦਾ, ਸਾਰਾ ਕੁਝ ਉਹਦੇ ਵਿੱਚ ਵੀ ਪੈਂਦਾ।
ਹੂੰ
ਉਹ ਉਨੀਆਂ ਚੀਜ਼ਾਂ ਉਹਦੇ 'ਚ ਹੀ ਪੈਂਦੀਆਂ, ਸਿਰਫ ਇੱਕ ਔਲਾ ਤੇ ਇੱਕ ਚੁਕੰਦਰ, ਇਹਨੂੰ ਤੋਂ ਦੋ ਥਾਵਾਂ ਤੇ ਰੱਖਣਾ ਪੈਂਦਾ ਅਲੱਗ ਅਲੱਗ।
ਹੂੰ ਜਿਹੜਾ ਕਰੇਲੇ ਵਾਲਾ ਅੱਜ ਅਸੀਂ ਪੀਤਾ, ਉਹ ਤਾਂ ਸਾਨੂੰ ਤਾਂ ਪਹਿਲੇ ਦਿਨ ਕੌੜਾ ਲੱਗਿਆ।
ਨਹੀਂ, ਇੱਕ ਇੱਕ ਦੋ ਦਿਨ ਹੀ ਕੌੜਾ ਲੱਗੂਗਾ, ਬਾਅਦ 'ਚ ਨਹੀਂ ਲੱਗਦਾ।
ਅੱਛਾ, ਹਾਂ, ਪਰ ਬਾਅਦ ਘੁੱਟ, ਪਹਿਲੀ ਘੁੱਟ ਕੌੜੀ ਲੱਗਦੀ ਉਹਦੀ ਜ਼ਿਆਦਾ।
ਅੱਛਾ, ਉਹਦਾ ਇਸ ਤਰ੍ਹਾਂ ਹੈ ਨਾ, ਹਾਂਜੀ, ਹੁਣ ਮੈਂ ਤੁਹਾਨੂੰ ਦੱਸਦਾ, ਜਦੋਂ ਹੁਣ ਅੱਜ ਤੁਸੀਂ ਘੰਟੇ ਬਾਅਦ ਤੁਹਾਨੂੰ ਕੁਛ ਰਿਲੀਫ ਮਹਿਸੂਸ ਹੋਣ ਲੱਗ ਜਾਣੀ ਜਦੋਂ ਪੀ ਲਿਆ, ਹੋ ਰਹੀ ਹੈ, ਤੇ ਜਦੋਂ ਕੱਲ ਨੂੰ ਸਵੇਰੇ ਤੁਸੀਂ ਉੱਠੋਗੇ ਤੁਹਾਨੂੰ ਉਹ ਆਪਣੇ ਆਪ ਹੀ ਪੇਟ ਨੇ ਕਹਿਣਾ ਵੀ ਚੱਲ ਵੀ ਆਪਾਂ ਚੱਲੀਏ, ਫਰੈਸ਼ ਹੋ ਕੇ ਆਈਏ।
ਹੂੰ ਹਾਂ, ਹੋ ਰਹੀ ਹੈ ਬਿਲਕੁਲ। ਹਾਂ। ਹੂੰ
ਔਰ ਇਹ ਨਹੀਂ ਕੋਈ ਲੂਜ ਮੋਸ਼ਨ ਜਾਂ ਕੁਛ ਨਹੀਂ ਹੈ, ਓਰੀਜਨਲ ਜੋ ਹੁੰਦਾ ਹੈ ਨਾ ਬੰਦੇ ਨਾਲ, ਜੋ ਕੋਈ ਘਟਨਾ ਘਟਦੀ ਹੈ ਉਹ ਚੀਜ਼ ਹੁੰਦੀ ਹੈ ਉਹਦੇ ਨਾਲ।
ਅੱਛਾ, ਹਾਂ, ਅੱਛਾ,
ਐ ਨਹੀਂ ਵੀ ਤੁਹਾਨੂੰ ਤੁਹਾਡੇ ਦਰਦ ਹੋਊਗਾ ਜਾਂ ਕੁਛ ਹੋਊਗਾ। ਹਾਂ ਹਾਂਜੀ, ਬਸ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਕਿ ਜਿਹੜਾ ਚਾਊਮੀਨ ਬਰਗਰ ਆ ਨਾ, ਇਹਦੇ ਵਿੱਚ ਆ ਮੈਦਾ, ਇਹ ਪੇਟ ਦੇ ਵਿੱਚ ਜੰਮ ਜਾਂਦਾ, ਨਾੜੀਆਂ 'ਚ ਜੰਮ ਜਾਂਦਾ, ਇਹ ਨਿਕਲਦਾ ਨਹੀਂ।
ਕੁਦਰਤੀ ਤਰੀਕੇ ਨਾਲ ਸਾਰਾ ਸਹੀ ਹੋ। ਹੂੰ ਹੂੰ
ਲੇਕਿਨ ਇਹ ਚੀਜ਼ ਜਿਹੜੀ ਆ ਇਹ ਇਹਨੂੰ ਕੱਢ ਦਿੰਦੀ।
ਅੱਛਾ, ਸਵੇਰੇ ਫਿਰ ਛੇ ਕੁ ਵਜੇ ਸ਼ੁਰੂ ਹੋ ਜਾਂਦਾ ਤੁਹਾਡਾ ਕੰਮ, ਤੇ ਲੋਕ ਆਉਂਦੇ ਆ ਫਿਰ ਖੁਸ਼ ਹੁੰਦੇ ਆ ਤੁਹਾਡੇ ਕੋਲ ਜੂਸ ਪੀ ਕੇ?
ਹਾਂਜੀ, ਇਹ ਕੱਢ ਦਿੰਦੀ ਇਹ। ਹਾਂਜੀ ਹਾਂਜੀ, ਛੇ ਵਜੇ ਸ਼ੁਰੂ। ਹਾਂਜੀ, ਖੁਸ਼ ਹੁੰਦੇ, ਪੀ ਕੇ ਖੁਸ਼ ਹੁੰਦੇ ਆ, ਕਈ ਨੁਕਸ ਵੀ ਕੱਢਦੇ ਆ।
ਹਾਂ
ਜਦੋਂ ਕਿ ਮੈਂ ਸਾਰੀਆਂ ਜਿੰਨੀਆਂ ਵੀ ਮਟੀਰੀਅਲ ਆ, ਜਿੰਨੇ ਬਰਤਨ ਆ, ਉਹਨਾਂ ਨੂੰ ਘਰੇ ਜਾ ਕੇ ਸਾਫ਼ ਕਰਦਾ, ਸਾਫ਼ ਕਰਕੇ ਐ ਸੁਕਾ ਕੇ ਫਿਰ ਉਹਨਾਂ ਨੂੰ ਪੈਕਿੰਗ ਕਰੀਦੀ ਹੈ।
ਹਾਂ ਹੂੰ
ਔਰ ਸਬਜ਼ੀਆਂ ਜਿੰਨੀਆਂ ਉਹਨਾਂ ਨੂੰ ਧੋ ਕੇ ਫਿਰ ਥੋੜ੍ਹਾ ਜਿਹਾ ਮਟੀਰੀਅਲ ਘਰੋਂ ਕੱਟ ਲਿਆਈਦਾ, ਜਿਵੇਂ ਖੀਰਾ ਹੋ ਗਿਆ, ਘੀਆ ਹੋ ਗਿਆ, ਕਰੇਲਾ ਹੋ ਗਿਆ, ਹਲਦੀ ਹੋ ਗਈ, ਉਹ ਕੱਟ ਲਿਆਈਦਾ ਤਾਂ ਕਿ ਉਹਦੇ ਜਾਂਦਿਆਂ ਵਿੱਚ ਪਾ ਲਈ।
ਹੂੰ ਹੂੰ ਹਾਂ, ਕਿਉਂਕਿ ਆਉਣ ਲੱਗ ਜਾਂਦੇ ਜਦੋਂ ਤੁਸੀਂ ਖੜੇ ਹੋ ਨਾ।
ਹਾਂਜੀ, ਉਹਦੇ ਲੋਕ ਜਦੋਂ ਪਬਲਿਕ ਆਉਣੀ ਚਾਲੂ ਹੋ ਜਾਂਦੀ ਆ, ਉਦੋਂ ਫਿਰ ਉਹਨਾਂ ਨੂੰ ਹੈਂਡਲ ਕਰਨਾ, ਉਹ ਕਹਿੰਦੇ ਕੋਈ ਨੂੰ ਕੰਮ ਹੁੰਦਾ ਉਧਰ ਨੂੰ ਭੱਜਦਾ, ਇਸ ਕਰਕੇ ਅਸੀਂ ਪਹਿਲਾਂ ਐਡਵਾਂਸ ਹੀ ਉਹ ਲੈ ਆਉਂਦੇ ਹਾਂ ਕਰਕੇ ਤੇ ਦੇ ਦੀ।
ਹਾਂ ਹਾਂ
ਲੇਕਿਨ ਜੂਸ ਉਹਨਾਂ ਦੇ ਸਾਹਮਣੇ ਹੀ ਬਣਦਾ, ਘਰੇ ਜੂਸ ਨਹੀਂ ਬਣਦਾ, ਸਿਰਫ ਮਟੀਰੀਅਲ ਜਿਹੜਾ ਉਹ ਕੱਟਿਆ ਜਾਂਦਾ।
ਹੂੰ ਅੱਛਾ, ਫਿਰ ਕਿੰਨੇ ਕਿੰਨੇ ਦਾ ਦਿੰਦੇ ਹੋ ਤੁਸੀਂ?
ਛੋਟਾ ਗਲਾਸ ਹੈ ਜੀ ਉਹ ਵੀਹ ਰੁਪਏ ਦਾ, ਜਿਹੜਾ ਵੱਡਾ ਗਲਾਸ ਉਹ ਚਾਲੀ ਰੁਪਏ ਦਾ।
ਹੂੰ ਅੱਛਾ, ਲੋਕ ਕਿਵੇਂ ਫਿਰ ਬਾਅਦ ਚ ਰਿਵਿਊ ਦਿੰਦੇ ਆ ਤੁਹਾਨੂੰ ਜਦੋਂ ਪੀ ਕੇ ਇੱਕ ਦੋ ਦਿਨਾਂ ਬਾਅਦ ਜਾਂ ਜਦੋਂ ਆਉਂਦੇ ਆ?
ਹਾਂਜੀ ਹਾਂਜੀ, ਕਈ ਆਏ ਮੇਰੇ ਕੋਲ ਡੇਲੀ ਆਉਂਦੇ ਆ ਜਿਹੜੇ ਪੀਣ, ਕਹਿੰਦੇ ਭਾਜੀ ਬਹੁਤ ਮਜ਼ਾ ਆ ਗਿਆ, ਕਹਿੰਦਾ ਪੀਣ ਦਾ, ਲੱਗਦਾ ਸੀ ਕੌੜਾ ਪਰ ਇਹ ਤਾਂ ਬਹੁਤ ਵਧੀਆ ਚੀਜ਼ ਹੈ।
ਹਾਂ। ਅੱਛਾ। ਅੱਛਾ। ਹਾਂ।
ਮਤਲਬ ਸਾਰੇ ਲੋਕ ਇਹੋ ਕਹਿ ਰਹੇ ਆ ਕਿ ਸਾਨੂੰ ਬਹੁਤ ਠੀਕ ਲੱਗਾ ਜੀ।
ਹੂੰ। ਕਿਵੇਂ ਫਿਰ ਹੁਣ ਸੰਤੁਸ਼ਟ ਹੋ ਜਦੋਂ ਤੁਸੀਂ ਆਪਣਾ ਕੰਮ ਕਰਦੇ ਹੋ, ਕਿਵੇਂ ਖੁਸ਼ੀ ਮਹਿਸੂਸ?
ਮੈਂ ਬਹੁਤ ਹੀ ਸੰਤੁਸ਼ਟ ਹਾਂ। ਮੈਂ ਤਾਂ ਚਾਹੁੰਦਾ ਵੀ ਜਿੰਨੇ ਵੀ ਸਾਰੀ ਯੂਨੀਵਰਸਿਟੀ ਆ ਮੇਰੇ ਕੋਲ ਆਣ ਕੇ ਖੜ ਜਾਵੇ ਤੇ ਆਣ ਕੇ ਜੂਸ ਪੀਵੇ ਜਿੰਨਾ ਵੀ ਪੀ ਸਕਦੇ ਆ।
ਹਾਂ।
ਹਾਂ, ਮੈਂ ਤਾਂ ਜੇ ਕਈ ਵਾਰ ਇਸ ਤਰ੍ਹਾਂ ਹੁੰਦਾ ਕਿਸੇ ਕੋਲ ਪਿਆਲ ਦੇਣਾ, ਪੈਸਾ ਦੇਵੇ ਨਾ ਦੇਵੇ ਉਹਦੀ ਮਰਜ਼ੀ ਹੈ, ਮੈਂ ਨਹੀਂ ਉਹਨੂੰ ਕੁਝ ਵੀ ਕਹਿਣਾ।
<laughs> ਹਾਂ।
ਹਾਂ, ਕੋਈ ਚਲੇ ਗਿਆ ਮੈਂ ਕਦੀ ਆਵਾਜ਼ ਨਹੀਂ ਮਾਰਦਾ ਕਿਸੇ ਨੂੰ, ਨਾ ਮੈਂ ਆਵਾਜ਼ ਨਹੀਂ ਮਾਰੂੰਗਾ।
ਅੱਛਾ।
ਹਾਂ, ਜੇ ਕੋਈ ਗੱਡੀ 'ਚ ਬੈਠਾ ਪੀਣ ਦਾ ਤੇ ਉਹਨੂੰ ਗੱਡੀ 'ਚ ਜੂਸ ਫੜਾਉਂਗਾ, ਲੇਕਿਨ ਪੈਸੇ ਨਹੀਂ ਦੇਖੇਗਾ, ਮੈਂ ਪੈਸਿਆਂ ਵਾਸਤੇ ਆਵਾਜ਼ ਨਹੀਂ ਮਾਰੂੰਗਾ, ਉਹਦੀ ਮਰਜ਼ੀ ਹੈ।
ਹੂੰ। ਪੈਸੇ ਦੇਣੇ ਉਹਦੀ ਮਰਜ਼ੀ ਆ। <laughs> ਕਿੰਨੇ ਕੁ ਜਣੇ ਆ ਜਾਂਦੇ ਆ ਫਿਰ ਸਾਰੇ? ਕਿੰਨੇ ਤੋਂ ਕਿੰਨੇ ਵਜੇ ਤੱਕ, ਛੇ ਵਜੇ ਤੋਂ ਕਿੰਨੇ ਵਜੇ ਤੱਕ ਲਾਉਂਦੇ ਹੋ ਤੁਸੀਂ?
ਇਸ ਤਰ੍ਹਾਂ ਜੀ ਇਹਦਾ ਅਸਲੀ ਟਾਈਮ ਤਾਂ ਹੈਗਾ ਛੇ ਤੋਂ ਲੈ ਕੇ ਬਾਰਾਂ ਤੱਕ ਦਾ, ਲੇਕਿਨ ਮੈਂ ਨਵਾਂ ਕੰਮ ਚਾਲੂ ਕੀਤਾ।
ਹਾਂ।
ਮੈਂ ਇਹ ਸੋਚਦਾ ਵੀ ਜਿਹੜੀ ਪਬਲਿਕ ਆ ਉਹਨੂੰ ਪਤਾ ਲੱਗ ਜਾਏ ਵੀ ਇੱਥੇ ਸਿਹਤ ਦੇ ਵਾਸਤੇ ਜੂਸ ਬਣਦਾ।
ਹੂੰ।
ਮੈਂ ਕੋਈ ਮਿੱਠਾ ਨਹੀਂ ਨਾ ਵਰਤਣਾ, ਨਾ ਮੈਂ ਕੋਈ ਬਰਫ਼ ਵਰਤਣੀ ਹੈ ਨਾ।
ਹਾਂ। ਹਾਂ।
ਇਹ ਚੀਜ਼ਾਂ ਜਿਹੜੀਆਂ ਇਹਨਾਂ ਤੋਂ ਮੈਂ ਬਹੁਤ ਦੂਰ ਹਾਂ। ਤੇ ਜਿਹੜਾ ਮੇਰੀ ਗੁਰੂ ਆ ਉਹਨੇ ਵੀ ਇਹ ਕਿਹਾ ਵੀ ਬਰਫ਼ ਤੇ ਆਪਾਂ ਮਿੱਠਾ ਨਹੀਂ ਪਾਉਣਾ ਬਿਲਕੁਲ।
ਅੱਛਾ।
ਹਾਂਜੀ, ਜੇ ਦਿਲ ਕਰਦਾ ਉਹ ਪੀਵੇ, ਦਿਲ ਨਹੀਂ ਕਰਦਾ ਨਾ ਪੀਵੇ, ਫਾਇਦਾ ਇਸ ਤਰ੍ਹਾਂ ਹੀ ਆ।
ਫਾਇਦਾ ਇਹਦਾ ਇਵੇਂ ਪੀ ਕੇ।
ਔਰ ਨਿਰਣੇ ਕਾਲਜੇ ਕੋਈ ਚਾਹ ਨਹੀਂ ਪੀਣੀ ਘਰੋਂ, ਕੁਛ ਨਹੀਂ, ਆਣ ਕੇ ਸਿੱਧੇ ਆਣ ਕੇ ਖੜੋ ਤੇ ਗਲਾਸ ਪੀਓ ਤੇ ਘਰੇ ਜਾ ਕੇ ਜੋ ਘੰਟੇ ਬਾਅਦ ਜੋ ਮਰਜ਼ੀ ਕਰ ਲਓ।
ਹਾਂ। ਇਹਨੂੰ ਫਿਰ ਕਿਵੇਂ, ਜਿਵੇਂ ਡਾਕਟਰ ਆ ਉਹ ਕਹਿੰਦੇ ਆ ਵੀ ਹਾਂ ਇਹਦਾ ਸਹੀ ਆ ਇਹ?
ਹਾਂਜੀ ਹਾਂਜੀ, ਉਹ ਲੜਕੀ ਦੇ ਮਾਮਾ ਜੀ ਜਿਹੜੇ ਆ ਨਾ ਉੱਥੇ ਕੈਥਲ ਜਿਹੜਾ ਆਯੁਰਵੈਦਿਕ ਹਸਪੀਟਲ ਆ, ਉਹਦੇ ਵਿੱਚ ਉਹ ਹੈੱਡ ਆ।
ਹਾਂ। ਅੱਛਾ।
ਹਾਂਜੀ, ਉਹਨਾਂ ਨੇ ਹੀ ਉਹਨੂੰ ਸਾਰਾ ਕੁਝ ਸਿਖਾਇਆ।
ਹੂੰ।
ਇੱਥੋਂ ਤੱਕ ਕਿ ਉਹਨੂੰ ਇਹ ਦੋ ਇੱਕ ਸਾਲ ਤਾਂ ਉਹਨੂੰ ਟ੍ਰੇਨਿੰਗ ਦਵਾਈ ਵੀ ਆਲੂ ਕਿਵੇਂ ਕੱਟਣਾ, ਪਿਆਜ਼ ਕਿਵੇਂ ਕੱਟਣਾ।
ਅੱਛਾ। ਹੂੰ।
ਉਹਨੇ ਪੂਰੀ ਇੱਕ ਸਾਲ ਮਤਲਬ ਚਾਕੂ ਵੀ ਲੱਗ ਨਾ ਜਾਵੇ ਜਾਂ ਕੁਛ ਹੋਵੇ ਨਾ, ਉਹਦੀ ਟ੍ਰੇਨਿੰਗ ਲਈ ਉਹਨੇ ਇੱਕ ਸਾਲ।
ਚਲਾਉਣਾ। ਹਾਂ।
ਕੁਛ ਕੰਮ ਨਹੀਂ ਕੀਤਾ, ਸਿਰਫ ਹੋਟਲ ਦੇ ਉੱਤੇ ਕੰਮ ਕੀਤਾ ਉਹਨੇ ਲੜਕੀ ਨੇ।
ਤੁਹਾਨੂੰ ਤਾਂ ਨਹੀਂ ਹੁਣ ਸਮੱਸਿਆ ਆਉਂਦੀ ਕੁਛ ਕੱਟਣ ਲੱਗੇ?
ਨਹੀਂ, ਮੈਨੂੰ ਕਿਹਾ ਸੀਗਾ ਜਿੱਦਣ ਮੈਂ ਪਹਿਲੇ ਦਿਨ ਗਿਆ, ਕਹਿੰਦੇ ਅੰਕਲ ਜੀ ਹੱਥ ਨਾ ਕੱਟ ਜਾਏ।
ਹੂੰ।
ਮੈਂ ਬੇਟਾ ਮੇਰਾ ਹੱਥ ਨਹੀਂ ਕੱਟੇਗਾ, ਮੈਂ ਘਰ ਮੈਂ ਕਰਤਾ ਹੀ ਰਹਤਾ ਹੂੰ ਐਸਾ ਕੰਮ।
ਹਾਂ। ਅੱਛਾ।
ਹਾਂ,
ਵੈਸੇ ਤੁਹਾਡੀ ਸਿਹਤ ਦਾ ਰਾਜ ਵੀ ਮੈਨੂੰ ਲੱਗਦਾ ਇਹੀ ਹੈ ਵੀ ਤੁਸੀਂ ਇੱਥੇ ਆ ਕੇ ਖੁਸ਼ ਹੋ ਜਾਂਦੇ ਹੋ ਤੇ ਖਾਣ ਪੀਣ ਚੰਗਾ ਨਾ।
ਬਹੁਤ ਹੀ ਵਧੀਆ ਲੱਗਦਾ ਜੀ ਜਦੋਂ ਲੋਕਾਂ 'ਚ ਬਹੀਦਾ ਤਾਂ ਗੱਲਾਂ ਕਰੀਦੀਆਂ ਤਾਂ ਬਹੁਤ ਮਜ਼ਾ ਆਉਂਦਾ।
ਹੂੰ।
ਤੇ ਲੇਕਿਨ ਗੱਲਾਂ ਅੱਡ ਚੀਜ਼ ਆ, ਉਹ ਕਰੀ ਜਾਈਦੀਆਂ ਤੇ ਜਿਹੜਾ ਕੰਮ ਆ ਉਹ ਆਪਣੀ ਥਾਂ ਦੇ ਉੱਤੇ।
ਹੂੰ, ਕੰਮ ਜ਼ਿਆਦਾ ਸਕੂਨ ਦਿੰਦਾ।
ਹਾਂਜੀ, ਕਿਉਂਕਿ ਅਸੀਂ ਪੰਜ ਭਰਾ ਸੀਗੇ।
ਅੱਛਾ। ਇਹ ਗੱਲਾਂ ਤਾਂ ਰਹਿ ਹੀ ਗਈਆਂ ਸੀ।
ਹਾਂਜੀ, ਤੇ ਵੀ ਰੈਸਲਿੰਗ ਕਰਦੇ ਸੀਗੇ ਅਸੀਂ।
ਅੱਛਾ।
ਹਾਂਜੀ, ਪੰਜੇ ਭਰਾ ਮਤਲਬ ਅਸੀਂ ਕੁਸ਼ਤੀ ਕਰਦੇ ਸੀਗੇ। ਤਾਂ ਆਪਣੇ ਖੇਤ ਦੇ ਵਿੱਚ ਨਾਲ ਹੀ ਪਿੰਡ ਦੇ ਸਾਡੀ ਨਿਆਈ ਦੀ ਪੈਲੀ ਸੀ ਜਿਆਦੀ, ਉਹਦੇ ਵਿੱਚ ਅਸੀਂ ਉੱਥੇ ਅਖਾੜਾ ਖੋਟਿਆ ਹੋਇਆ ਸੀਗਾ।
ਅੱਛਾ ਅੱਛਾ। ਹਾਂ। ਅੱਛਾ, ਪਹਿਲਾਂ ਖਿਡਾਰੀ ਰਹੇ ਹੋ ਹੈ?
ਹਾਂਜੀ, ਖਿਡਾਰੀ ਰਹੇ।
ਖਿਡਾਰੀ ਤੋਂ ਹੁਣ ਫਿਰ ਵੀ ਲੋਕਾਂ ਦੀ ਸਿਹਤ ਨਾਲ ਹੀ ਜੁੜੇ ਹੋਏ ਹੋ।
ਤੇ ਮੇਰੀ ਸਿਹਤ ਦਾ ਅਸਲ 'ਚ ਰਾਜ ਹੀ ਇਹੋ ਆ ਵੀ ਮੈਂ ਰੇਸ ਵਗੈਰਾ ਜਿਹੜੀ ਲਾਉਂਦਾ ਸੀ, ਉਹਦਾ ਕਰਕੇ ਮੇਰਾ ਸਰੀਰ ਬਹੁਤ।
ਹੂੰ।
ਤੇ ਜਿਹੜਾ ਮੈਂ ਵਾਲੀਬਾਲ ਖੇਡਦਾ ਸੀ, ਮੈਂ ਸੈਂਟਰ ਖੇਡਦਾ ਸੀਗਾ।
ਅੱਛਾ।
ਹਾਂਜੀ, ਤੇ ਜਿਹੜਾ ਕਬੱਡੀ ਸੀਗੀ ਉਹ ਕਾਰਨਰ ਸੀਗਾ।
ਹੂੰ।
ਹਾਂਜੀ,
ਹੁਣ ਫਿਰ ਇਹ ਤੁਹਾਨੂੰ ਲੱਗਦਾ ਕਿੰਨਾ ਕੁ ਟਾਈਮ ਚਲਾਓਗੇ ਤੁਸੀਂ ਕਿ ਕੁਛ ਕੁ ਟਾਈਮ ਚਲਾ ਕੇ?
ਦੇਖੋ ਜੀ, ਜਿੰਨਾ ਚਿਰ ਇਹ ਸਿਹਤ ਸਾਥ ਦਊਗੀ, ਜੇ ਕਿਸੇ ਨੇ ਸਿੱਖਣਾ ਹੋਇਆ ਤਾਂ ਸਿੱਖ ਲਵੇ, ਅੱਗੇ ਕਿਤੇ ਕੰਮ ਆਊਗਾ ਦੁਨੀਆ ਦੇ।
ਹੂੰ ਹੂੰ
ਤੇ ਵੀ ਅੱਜ ਤੋਂ ਕੁਝ ਸਾਲਾਂ ਨੂੰ ਇਹ ਆਪਾਂ ਨੂੰ ਇੱਥੇ ਆਉਣਾ ਪੈਣਾ, ਆਯੁਰਵੇਦ ਤੇ ਹੀ ਆਉਣਾ ਪੈਣਾ।
ਹਾਂ ਹੂੰ
ਹਾਂਜੀ, ਕੁਝ ਸਾਲਾਂ ਤੱਕ ਆਹ ਜਿਹੜੀ ਡਾਕਟਰੀ ਹੈ ਤਾਂ ਗਲਤ ਹੋ ਗਿਆ ਸਿਸਟਮ।
ਹੂੰ
ਇਹ ਤਾਂ ਪੈਸੇ ਬਣਾਉਣ ਦਾ ਸਿਸਟਮ ਆ ਵੀ ਮਰੀਜ਼ ਮਾੜਾ ਮੋਟਾ ਢਿੱਲਾ ਹੁੰਦਾ, ਜਾਂਦਾ ਡਾਕਟਰ ਕੋਲ, ਡਾਕਟਰ ਤੋਂ ਉਹਨੂੰ ਪਹਿਲਾਂ ਹੋਰ ਬਿਮਾਰ ਕਰਦਾ ਤੇ ਫਿਰ ਉਹਦੀ ਡਾਇਗਨੋਜ਼ ਕਰਦਾ ਵੀ ਚੱਲ ਇਹਨੂੰ ਠੀਕ ਵੀ ਹੁਣ ਕਰ ਦਈਏ, ਲੇਕਿਨ ਜਦੋਂ ਓਨੇ ਚਿਰ ਨੂੰ ਉਹਦਾ ਘਰ ਖਾਲੀ ਹੋ ਜਾਂਦਾ।
ਹਾਂ ਹੂੰ ਹੂੰ ਜੀ।
ਹੁਣ ਇਹਦੇ ਨਾਲ ਕੁਛ ਇਹਦਾ ਕੁਛ ਨਹੀਂ ਵਿਗੜਨਾ, ਔਰ ਸਿਹਤ ਤੰਦਰੁਸਤ ਰਹੂਗੀ, ਖਾਣਾ ਪੀਣਾ ਹਜਮ ਹੋਊਗਾ। ਇਹਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਹਾਜ਼ਮੇਦਾਰ ਆ, ਔਰ ਜਿਹੜੀਆਂ ਨਾੜੀਆਂ ਦੇ ਜਿੰਨਾ ਵੀ ਮਲ ਆ, ਜੋ ਵੀ ਜਿੱਥੇ ਹੈਗਾ ਪੇਟ ਦੇ ਵਿੱਚ, ਸਾਰਾ ਨਿਕਲ ਜਾਂਦਾ।
ਜਾਣੀ
ਹੁਣ ਕਿਸੇ ਦੀਆਂ ਦੇ ਪੇਟ ਬਹੁਤ ਵੱਡੇ ਵੱਡੇ ਆ, ਇਹ ਪੇਠੇ ਦਾ ਜੂਸ ਇੱਕ ਇਹੋ ਜਿਹੀ ਚੀਜ਼ ਆ ਵੀ ਗੰਦ ਤਾਂ ਮਿੰਟੋ ਮਿੰਟ ਹੀ ਜਾਂਦਾ ਬਾਹਰ।
ਹਾਂ ਅੱਛਾ, ਪੇਟ ਰੋਗਾਂ ਤੋਂ ਸਾਰੇ ਜ਼ਿਆਦਾ ਬਚ।
ਹਾਂਜੀ, ਸਾਰ ਹਾਂਜੀ, ਮਤਲਬ ਹੁੰਦਾ ਜੋ ਹੁੰਦਾ ਪੇਟ ਤੋਂ ਹੀ ਹੋਣਾ, ਜਦੋਂ ਆਪਾਂ ਇਹਦੇ ਵਿੱਚ ਤੁੰਨੀ ਜਾਣਾ ਕੁਛ ਨਾ ਕੁਛ।
ਹਾਂ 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 ਬਿਲਕੁਲ ਜੀ।
ਤੇ ਮੇਰਾ ਇਸ ਤਰ੍ਹਾਂ ਦਾ ਮਤਲਬ ਮੈਂ ਸਵੇਰੇ ਕਿਸੇ ਕੰਮ ਜਾਣਾ, ਜੇ ਤਾਂ ਮੈਨੂੰ ਖਾਣਾ ਮਿਲ ਗਿਆ ਤੇ ਠੀਕ ਹੈ, ਨਹੀਂ ਤੇ ਮੈਂ ਆਪਣਾ ਉਹ ਕੰਮ ਕਰਕੇ ਵਾਪਸ ਰਾਤ ਨੂੰ ਘਰੇ ਆਣ ਕੇ ਹੀ ਆਪਣੀ ਰੋਟੀ ਖਾਣੀ।
ਹੂੰ
ਮੈਂ ਕਦੀ ਹੋਟਲ ਤੋਂ ਰੋਟੀ ਨਹੀਂ ਖਾਧੀ।
ਜੀ, ਬਹੁਤ ਚੰਗੀ ਗੱਲ ਹੈ ਜੀ। ਬੜਾ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ, ਬਹੁਤ ਖੁਸ਼ੀ ਹੋਈ।
ਬਹੁਤ ਬਹੁਤ ਧੰਨਵਾਦ।
ਤਾਂ ਇਹ ਬਾਬਾ ਜੀ ਦੀ ਕਹਾਣੀ ਆ ਜਿਹੜੇ ਆਪਣੀ ਸਿਹਤ ਨਰੋਈ ਦੇ ਨਾਲ ਨਾਲ ਦੂਜਿਆਂ ਦੀ ਨਰੋਈ ਸਿਹਤ ਕਰਨ ਲੱਗੇ ਹੋਏ ਨੇ। ਇਹਨਾਂ ਦੇ ਕੋਲੇ ਵੱਖ-ਵੱਖ ਤਰ੍ਹਾਂ ਦੇ ਜੂਸ ਨੇ, ਉਹ ਤੁਹਾਨੂੰ ਦੱਸ ਦਿੱਤਾ। ਤੁਸੀਂ ਬਾਜ਼ਾਰਾਂ ਦੇ ਵਿੱਚੋਂ ਬਹੁਤ ਤਰ੍ਹਾਂ ਦਾ ਖਾਂਦੇ ਹੋ, ਪਰ ਮੈਨੂੰ ਲੱਗਦਾ ਇੱਥੇ ਵੀ ਇੱਕ ਵਾਰੀ ਆ ਕੇ ਜੂਸ ਪੀ ਕੇ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਾਡੇ ਨੇੜੇ ਤੇੜੇ ਕਿੰਨੀਆਂ ਖੂਬਸੂਰਤ ਚੀਜ਼ਾਂ ਹੁੰਦੀਆਂ ਨੇ। ਤਾਂ ਕਿਵੇਂ ਲੱਗੀ ਅੱਜ ਦੀ ਕਹਾਣੀ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।